ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਉਣੇ ਆ ਐਮਬ੍ਰੋਇਡਰਡ ਪੌਂਚੇ। ਹੈਲੋ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਜੀ। Welcome on GaaniArt YouTube channel. ਜੇਕਰ ਤੁਹਾਡਾ ਕਮੀਜ਼ ਜਿਹੜਾ ਹੈਗਾ ਐਮਬ੍ਰੋਇਡਰ ਆ ਜਾਂ ਫਿਰ ਡਿਜ਼ਾਈਨਰ ਆ ਤੇ ਸਲਵਾਰਾਂ ਸਿੰਪਲ ਨੇ, ਆਪਾਂ ਸਲਵਾਰਾਂ ਨੂੰ ਵੀ ਡਿਜ਼ਾਈਨਰ ਬਣਾ ਸਕਦੇ ਆ। ਇਹ ਆਪਾਂ ਨੇ ਸਿੰਗਰ ਹੈਵੀ ਡਿਊਟੀ ਦੇ ਨਾਲ ਪੌਂਚੇ ਜਿਹੜੇ ਹੈਗੇ ਆ ਡਿਜ਼ਾਈਨ ਕੀਤੇ ਆ। ਸੋ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ, ਜਿੱਦਾਂ ਆਪਾਂ ਨਾਰਮਲੀ ਪੌਂਚੇ ਅਟੈਚ ਕਰਦੇ ਹਾਂ ਸਲਵਾਰ ਦੇ ਨਾਲ, ਉੱਦਾਂ ਤੁਸੀਂ ਬੁਕਰਮ ਪਾ ਕੇ ਅਟੈਚ ਕਰ ਲੈਣੇ ਆ। ਉਸ ਤੋਂ ਬਾਅਦ ਇਹਦੇ ਤੇ ਆਪਾਂ ਜਿਹੜੀ ਹੈਗੀ ਆ multi coloured embroidery thread use ਕਰਾਂਗੇ, ਕਿਉਂਕਿ ਜਿਹੜਾ ਕਮੀਜ਼ ਆ ਉਹਦੇ ਵਿੱਚ ਕਾਫੀ ਸਾਰੇ ਕਲਰ ਨੇ। ਉਸ ਤੋਂ ਬਾਅਦ ਆਪਾਂ ਸੈਟਿੰਗਸ ਕਰਨੀਆਂ ਨੇ। ਇੱਥੋਂ ਆਪਾਂ ਇਹ ਵਾਲਾ ਐਮਬ੍ਰੋਇਡਰ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਲੈਂਥ ਆ ਉਹ 1 ਐਂਡ 0 ਦੇ ਵਿੱਚ ਰੱਖਣੀ ਆ, ਵਿਡਥ ਤੁਸੀਂ 6 ਰੱਖਣੀ ਆ ਤੇ ਐਮਬ੍ਰੋਇਡਰ ਥ੍ਰੈਡ ਤੁਸੀਂ ਪਾ ਲੈਣਾ ਆ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਫੁੱਟ ਆ ਉਹ ਵਾਲਾ ਆਪਾਂ ਗਾਈਡ ਫੁੱਟ ਯੂਜ਼ ਕਰਾਂਗੇ, ਕਿਉਂਕਿ ਇਹਦੇ ਵਿੱਚ ਜਿਹੜੀ ਸਪੇਸ ਵਗੈਰਾ ਕਿੰਨੀ ਛੱਡਣੀ ਆ ਉਹ ਛੱਡਣੀ ਈਜ਼ੀ ਹੋ ਜਾਂਦੀ ਆ। ਸੋ ਇਹ ਤੋਂ ਆਪਾਂ 5 mm ਛੱਡ ਛੱਡ ਕੇ ਜਿਹੜੀ ਹੈਗੀ ਆ ਐਮਬ੍ਰੋਇਡਰੀ ਪੌਂਚੇ ਦੇ ਉੱਪਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਨੀਚੋਂ ਸਿੰਪਲ ਜ਼ਿਗਜ਼ੈਗ ਜਿਹੜੀ ਆਪਣੇ ਕੋਲ ਉਹ ਵਾਲੀ ਸਟਾਰਟ ਕਰਨੀ ਹੈ। ਤੁਸੀਂ ਸੈਟਿੰਗ ਦੇਖੀ ਆ ਕਿ ਕਿੱਦਾਂ ਕੀਤੀ ਆ। ਸੋ ਇੱਥੇ ਆਪਾਂ ਨੂੰ ਨਿਸ਼ਾਨੀ ਲਾਉਣ ਦੀ ਲੋੜ ਨਹੀਂ ਆ, ਕਿਉਂਕਿ ਜਿਹੜਾ ਫੁੱਟ ਆ ਉਹਦੀ ਜਿਹੜੀ ਗਾਈਡੈਂਸ ਦੇ ਅਕੋਰਡਿੰਗ ਹੀ ਆਪਾਂ ਜਿਹੜੀ ਐਮਬ੍ਰੋਇਡਰੀ ਦੇ ਤੇ ਕਰੀ ਜਾਵਾਂਗੇ। ਇਹ ਮਸ਼ੀਨਾਂ ਥੋੜ੍ਹੀਆਂ ਸਲੋ ਚੱਲਦੀਆਂ ਨੇ, ਬਟ don't worry, ਥੋੜ੍ਹੇ ਟਾਈਮ ਦੇ ਵਿੱਚ ਹੀ ਤੁਸੀਂ ਸੋਹਣੇ ਪੌਂਚੇ ਤਿਆਰ ਕਰ ਸਕਦੇ ਹੋ। ਸੋ ਆਪਾਂ ਨੇ ਇਦਾਂ ਕਰਕੇ ਇਹ ਜਿਹੜਾ ਆਪਾਂ ਡਿਜ਼ਾਈਨ ਬਣਾ ਰਹੇ ਹਾਂ, ਆਪਾਂ ਨੇ ਥੋੜ੍ਹੀ ਜਿਹੀ ਨੀਚੋਂ ਪੌਂਚੇ ਦੇ ਸਪੇਸ ਛੱਡੀ ਹੋਈ ਆ ਤੇ ਇਹਨੂੰ ਆਪਾਂ ਨੇ ਦੋ ਸਾਈਡ ਦੇ ਉੱਪਰ, ਉੱਪਰੋਂ ਵੀ ਥੋੜ੍ਹੀ ਜਿਹੀ ਸਪੇਸ ਛੱਡ ਕੇ ਤੇ ਨੀਚੋਂ ਵੀ, ਹਨਾ, ਤੇ ਦੋਨੋਂ ਸਾਈਡ ਤੇ ਆਪਾਂ ਨੇ ਇਹ ਵਾਲੀ ਜਿਹੜੇ ਹੈਗੇ ਆ ਬਾਰਡਰ ਬਣਾ ਲੈਣੇ ਆ। ਮੈਂ ਇਦਾਂ ਸਿੰਪਲ ਜਿਵੇਂ ਮੇਰੀ ਸ਼ਰਟ ਸੀਗੀ ਉਹਦੇ ਤੇ ਬਾਰਡਰ ਬਣੇ ਹੋਏ ਸੀ, ਉਹਦੇ ਅਕੋਰਡਿੰਗ ਹੀ ਬਾਰਡਰ ਬਣਾ ਰਹੀ ਹਾਂ। ਤੁਸੀਂ ਆਪਣੇ ਅਕੋਰਡਿੰਗ ਬਾਰਡਰ ਬਣਾ ਸਕਦੇ ਹੋ। ਹੁਣ ਆਪਾਂ ਨੇ ਇਹਦੇ ਤੇ ਟਵਿਨ ਨੀਡਲ ਯੂਜ਼ ਕਰਨੀ ਹੈ। ਤੁਸੀਂ ਇੱਥੇ ਟਵਿਨ ਨੀਡਲ ਇਨਸਰਟ ਕਰ ਲੈਣੀ ਆ। ਜਦੋਂ ਵੀ ਤੁਸੀਂ ਕੋਈ ਡਿਜ਼ਾਈਨਿੰਗ ਕਰਨੀ ਆ ਉਦੋਂ ਤੁਸੀਂ ਜੇ ਹੈਵੀ ਵਾਲਾ ਵਰਕ ਚਾਹੁੰਦੇ ਹੋ ਤਾਂ ਤੁਸੀਂ ਟਵਿਨ ਯੂਜ਼ ਕਰ ਸਕਦੇ ਹੋ। ਅਦਰਵਾਈਜ਼ ਜਿਵੇਂ ਆਪਾਂ ਨੇ ਪਹਿਲਾਂ ਸਿੰਗਲ ਨੀਡਲ ਦੇ ਨਾਲ ਲਾਇਆ ਉੱਪਰ ਨੀਚੇ ਵਾਲਾ ਬਾਰਡਰ, ਤੁਸੀਂ ਇਦਾਂ ਸਿੰਗਲ ਦੇ ਨਾਲ ਵੀ ਲਾ ਸਕਦੇ ਹੋ। ਸੋ ਆਪਾਂ ਨੇ ਜਿਹੜੀ ਟਵਿਨ ਨੀਡਲ ਆ ਇਹਦੇ ਵਿੱਚ ਦੋ ਹੀ ਥ੍ਰੈਡ ਐਮਬ੍ਰੋਇਡਰੀ ਵਾਲੇ ਪਾਇਆ ਉੱਪਰਲੇ ਪਾਸੋਂ। ਇਹਨਾਂ ਨੂੰ ਪਾਉਣ ਤੋਂ ਬਾਅਦ ਆਪਾਂ ਨੇ ਇੱਥੋਂ ਜਿਹੜਾ ਇਹ ਸੈਕਿੰਡ ਵਾਲੀ ਐਮਬ੍ਰੋਇਡਰੀ ਆ, ਇਹ ਪਹਿਲਾਂ ਵਾਲਾ ਆਪਾਂ ਕਰ ਚੁੱਕੇ ਹਾਂ। ਹੁਣ ਆਪਾਂ ਨੇ ਇੱਥੋਂ ਇਹ ਵਾਲਾ ਸਿਲੈਕਟ ਕਰਨਾ ਹੈ। ਇਹ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਦੋਨੋਂ ਨੀਡਲਸ ਦੇ ਨਾਲ ਬਹੁਤ ਜਿਹੜਾ ਭਰਵਾਂ ਜਾਂ ਗੁੰਦਵਾਂ ਜਿਹਾ ਡਿਜ਼ਾਈਨ ਬਣਦਾ। ਸੋ ਤੁਸੀਂ ਇੱਥੇ ਟਵਿਨ ਨੀਡਲ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਇਹਨੂੰ ਸਿੰਗਲ ਦੇ ਨਾਲ ਵੀ ਕਰ ਸਕਦੇ ਹੋ। ਜੇ ਤੁਸੀਂ ਅਕਾਊਂਟ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਦਾਂ ਦੀ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਆਪਾਂ ਇੱਕ ਸਾਈਡ ਤੇ ਬਣਾ ਚੁੱਕੇ ਹਾਂ, ਇਸੇ ਤਰ੍ਹਾਂ ਹੀ ਆਪਾਂ ਨੇ ਬਾਰਡਰ ਦੂਜੀ ਸਾਈਡ ਤੇ ਵੀ ਬਣਾ ਲੈਣਾ। ਮੈਂ 5 mm ਦੀ ਸਪੇਸ ਜਿਹੜੀ ਹੈਗੀ ਹੈ ਇਹਦੇ ਵਿੱਚ ਛੱਡ ਰਹੀ ਹਾਂ। ਇਹਦੇ ਨਾਲ ਦਾ ਬਾਰਡਰ ਆਪਾਂ ਨੇ ਉੱਪਰਲੀ ਸਾਈਡ ਤੇ ਵੀ ਬਣਾ ਲੈਣਾ। ਇਦਾਂ ਕਰਕੇ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਪੌਂਚਿਆਂ ਦੇ ਉੱਪਰ।
ਆਪਣਾ ਡਿਜ਼ਾਈਨ ਆਲਮੋਸਟ ਰੈਡੀ ਆ। ਸੋ ਆਪਾਂ ਨੇ ਜਿਹੜਾ ਇੱਕ ਵਿਚਾਲੇ ਬਸ ਜ਼ਿਗਜ਼ੈਗ ਰਹਿੰਦੀ ਸੀ, ਉਹ ਵੀ ਆਪਾਂ ਨੇ ਕਰ ਲਈ ਆ। ਉਸ ਤੋਂ ਬਾਅਦ ਥ੍ਰੈਡਿੰਗ ਕਟਿੰਗ ਵਗੈਰਾ ਕਰਕੇ ਹੁਣ ਆਪਾਂ ਨੇ ਇਹਦੇ ਉੱਪਰਲੀ ਸਾਈਡ ਤੇ ਨੀਚੇ ਵਾਲੀ ਸਾਈਡ ਤੇ ਟਿਸ਼ੂ ਲਾਉਣਾ। ਉਹਦੇ ਲਈ ਆਪਾਂ ਇਹ ਵਾਲਾ ਕੋਡਿੰਗ ਸੈੱਟ ਯੂਜ਼ ਕਰਦੇ ਹਾਂ। ਟਿਸ਼ੂ ਮੇਰੇ ਕੋਲ ਇਹ ਵਾਲਾ ਹੈਗਾ, ਆਪਾਂ ਇਹਨੂੰ ਇਹਦੇ ਵਿੱਚ ਦੀ ਲੰਘਾ ਦੇਣਾ ਆ ਤੇ ਇਹਦੇ ਨਾਲ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਲਾ ਸਕਦੇ ਹੋ। ਲਾ ਤੁਸੀਂ ਸਿੰਪਲ ਫੁੱਟ ਦੇ ਨਾਲ ਵੀ ਸਕਦੇ ਹੋ, ਬਟ ਉਹਦੇ ਨਾਲ ਕੀ ਹੁੰਦਾ ਕਿ ਤੁਹਾਡੇ ਜਿਹੜੀ ਜੋ ਵੀ ਟਿਸ਼ੂ ਵਗੈਰਾ ਤੁਸੀਂ ਲਾਣਾ ਇੱਧਰ ਉੱਧਰ ਨਹੀਂ ਜਾਊਗਾ। ਉਸ ਤੋਂ ਬਾਅਦ ਤੁਸੀਂ ਇੱਥੋਂ ਸੈਟਿੰਗਾਂ ਕਰਨੀਆਂ ਨੇ। ਆਪਾਂ ਜ਼ਿਗਜ਼ੈਗ ਸਿਲੈਕਟ ਕੀਤਾ, ਨੰਬਰ ਆਪਾਂ ਕੀਤਾ 3.5, ਇੱਥੋਂ ਆਪਾਂ ਸਿਲੈਕਟ ਕੀਤਾ 4.5 ਜਾਂ 4 ਤੁਸੀਂ ਲਾ ਸਕਦੇ ਹੋ, ਬਰੀਕ ਹੀ ਆ। ਉੱਪਰਲੇ ਪਾਸੇ ਆਪਾਂ ਨਾਇਲਨ ਥ੍ਰੈਡ ਯੂਜ਼ ਕਰਦੇ ਹਾਂ। ਤੁਸੀਂ ਜ਼ਿਗਜ਼ੈਗ ਦੇ ਨਾਲ ਜਦੋਂ ਇਦਾਂ ਟਿਸ਼ੂ ਲਾਉਂਗੇ ਨਾ ਤਾਂ ਫਿਰ ਇੱਧਰ ਉੱਧਰ ਮੁੜਦਾ ਨਹੀਂ, ਫਿਰ ਦੋ ਸੀਣਾਂ ਲਾਉਣੀਆਂ ਪੈਂਦੀਆਂ ਨੇ ਟਿਸ਼ੂ ਦੇ ਉੱਪਰ। ਸੋ ਜ਼ਿਗਜ਼ੈਗ ਦੇ ਨਾਲ ਟਰਾਂਸਪੇਰੈਂਟ ਜਿਹੜਾ ਹੈਗਾ ਥ੍ਰੈਡ ਆਪਾਂ ਯੂਜ਼ ਕੀਤਾ, ਉਹਦੇ ਨਾਲ ਬਹੁਤ ਸਫਾਈ ਦੇ ਨਾਲ ਤੁਸੀਂ ਟਿਸ਼ੂ ਜਿਹੜਾ ਟਰਾਊਜ਼ਰਸ ਦੇ ਉੱਪਰ ਜਾਂ ਫਿਰ ਪੌਂਚੇ ਦੇ ਉੱਪਰ ਲਗਾ ਸਕਦੇ ਹੋ। ਡਿਜ਼ਾਈਨ ਆਪਣਾ ਆਲਮੋਸਟ ਰੈਡੀ ਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਆਪਣੀਆਂ ਜਿਹੜੀਆਂ ਡਿਜ਼ਾਈਨਰ ਮੂਹਰੀਆਂ, ਡਿਜ਼ਾਈਨਰ ਪੌਂਚੇ ਬਣ ਚੁੱਕੇ ਨੇ। Thank you for watching. ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ।